ਉੱਠ ਤੂੰ ਨਾ ਬੰਦੇ ਦੇਖਣਾ ਨਹੀਂ ਯਾਰ, ਮੇਰੇ ਲੱਤ ਨਹੀਂ, ਮੈਂ ਡਿੱਗ ਪਿਆ ਹੋ ਗਿਆ। ਮੈਨੂੰ ਗੱਲ ਦੱਸ ਆਈ ਜਾਂਦੇ ਆ, ਹੋਰ ਕੀ ਆ? ਆ ਕੀ ਕੀ ਗੱਲ ਹੋਈ ਆ? ਗੱਲ ਕੀ ਹੋਈ? ਮੈਨੂੰ ਗੱਲ ਦੱਸ, ਲੱਤ ਕਿਹੜੀ ਗੱਲੋਂ ਮਾਰੀ? ਇਹ ਮਲਾਂਗਾ, ਇਹ ਮਲਾਂਗਾ ਯਾਰੀ ਕਿੱਲਿਆਂ ਦਾ ਮਾਲਕ ਆ, ਤੂੰ ਲੱਤ ਕਿਹਨੇ ਮਾਰੀ ਆ? ਵੀਡੀਓ ਦਾ ਵੀਡੀਓ ਦਾ ਕੈਮਰਾ, ਵੀਡੀਓ ਦਾ ਮੇਰੇ ਲੱਤ ਮਾਰੀ, ਵੀਡੀਓ ਦਾ ਵੀਡੀਓ ਦਾ ਮੈਂ ਤੇਰੇ ਨਾਲ ਮਾਰੀ ਨਹੀਂ ਓਏ ਮੇਰੇ ਮਾਰੀ। ਮੇਰੀ ਮੇਰੇ ਤੇ ਮਾਰੀ ਯਾਰੀ ਕਿੱਲਿਆਂ ਦਾ ਮਾਲਕ ਆ, ਤੂੰ ਲੱਤ ਕਿਹਨੇ ਮਾਰੀ ਆ? ਵੀਡੀਓ ਦਾ ਵੀਡੀਓ ਦਾ ਕੈਮਰਾ, ਵੀਡੀਓ ਦਾ ਮੇਰੇ ਲੱਤ ਮਾਰੀ, ਵੀਡੀਓ ਦਾ ਵੀਡੀਓ ਦਾ ਮੈਂ ਤੇਰੇ ਨਾਲ ਮਾਰੀ ਨਹੀਂ ਓਏ ਮੇਰੇ ਮਾਰੀ।
ਮਾਮਲਾ ਮੁਕਤਸਰ ਸਾਹਿਬ ਦੇ ਨਾਲ ਸੰਬੰਧਿਤ ਹੈ, ਜਿੱਥੇ ਇੱਕ ਬਜ਼ੁਰਗ ਦੁਕਾਨ ਤੇ ਡੋਸਾ ਲੈਣ ਪਹੁੰਚਦਾ ਤਾਂ ਡੋਸੇ ਵਾਲੀ ਦੁਕਾਨ ਤੇ ਦੁਕਾਨਦਾਰਾਂ ਦੇ ਨਾਲ ਬਹਿਸ ਹੋ ਜਾਂਦੀ ਹੈ। ਬਜ਼ੁਰਗ ਦਾ ਇਲਜ਼ਾਮ ਹੈ ਕਿ ਮੈਂ ਤਿੰਨ ਡੋਸੇ ਆਰਡਰ ਕੀਤੇ ਔਰ ਮੇਰੇ ਤੋਂ ਪਿੱਛੋਂ ਜੋ ਲੋਕ ਆਏ ਉਹਨਾਂ ਨੂੰ ਤਾਂ ਆਰਡਰ ਦੇ ਦਿੱਤਾ ਗਿਆ, ਪਰ ਮੈਨੂੰ ਲੰਬਾ ਸਮਾਂ ਇੰਤਜ਼ਾਰ ਕਰਵਾਇਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਜ਼ੁਰਗ ਦੇ ਵੱਲੋਂ ਦੁਕਾਨ ਦੇ ਅੰਦਰ ਬਹਿ ਕੇ ਰੋਸ ਵੀ ਆਪਣਾ ਪ੍ਰਗਟਾਇਆ ਜਾ ਰਿਹਾ ਕਿ ਮੈਨੂੰ ਮੇਰਾ ਆਰਡਰ ਟਾਈਮ ਸਿਰ ਕਿਉਂ ਨਹੀਂ ਦਿੱਤਾ ਗਿਆ। ਇਸ ਉਪਰੰਤ ਬਜ਼ੁਰਗ ਨੇ ਇਹ ਵੀ ਇਲਜ਼ਾਮ ਲਾਏ ਕਿ ਦੁਕਾਨਦਾਰ ਨੇ ਮੇਰੇ ਕਿਸੇ ਪ੍ਰਵਾਸੀ ਤੋਂ ਲੱਤ ਮਰਵਾਈ। ਤਾਂ ਇਸ ਤੋਂ ਬਾਅਦ ਬਜ਼ੁਰਗ ਨੇ ਕੁਝ ਨੌਜਵਾਨਾਂ ਨੂੰ ਬੁਲਾਇਆ। ਜਦੋਂ ਉਹ ਦੁਕਾਨ ਤੇ ਪਹੁੰਚਦੇ ਨੇ ਤਾਂ ਮਾਮਲਾ ਕੁੱਟਮਾਰ ਤੱਕ ਪਹੁੰਚ ਜਾਂਦਾ ਔਰ ਦੁਕਾਨਦਾਰ ਦੇ ਨਾਲ ਉੱਥੇ ਕੰਮ ਕਰ ਰਹੇ ਪ੍ਰਵਾਸੀਆਂ ਦੇ ਨਾਲ ਵੀ ਬਜ਼ੁਰਗ ਦੇ ਨਾਲ ਆਏ ਹਮਾਇਤੀਆਂ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ, ਜੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਇਸ ਦੇ ਨਾਲ ਹੀ ਬਜ਼ੁਰਗ ਕ੍ਰਿਸ਼ਨ ਸਿੰਘ ਦਾ ਕੀ ਕਹਿਣਾ, ਕਿਉਂ ਇਹ ਘਟਨਾ ਵਾਪਰੀ ਔਰ ਦੁਕਾਨਦਾਰ ਇਸ ਤੇ ਕੀ ਸਪਸ਼ਟੀਕਰਨ ਦੇ ਰਿਹਾ, ਸੁਣਦੇ ਹਾਂ।
ਮੇਰਾ ਨਾਮ ਮਨੀਸ਼ ਕੁਮਾਰ ਹੈ ਤੇ ਮੇਰੀ ਦੁਕਾਨ ਹੈ ਅਜੂਬਾ ਭਟੂਰੇ ਵਾਲਾ। ਤੇ ਜਿਹੜੀ ਸੁਬਾਹ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਇਕੱਲਾ ਪੱਖ ਰੱਖਿਆ ਗਿਆ ਕਿ ਉਹ ਸਾਂਬਰ ਪਾਇਆ ਗਿਆ। ਉਹ ਸਾਂਬਰ ਪਾਇਆ ਨਹੀਂ ਗਿਆ, ਉਹ ਹੱਥੋਂ ਪਾਈ 'ਚ ਪਿਆ ਹੈ। ਉਹਨਾਂ ਦੇ ਦਸ ਬਾਰਾਂ ਬੰਦੇ ਆਏ ਸੀਗੇ। ਉਸ ਤੋਂ ਬਾਅਦ ਜਦੋਂ ਗੱਲ ਹੋਈ ਹੈ ਬਜ਼ੁਰਗ ਨਾਲ, ਉਸ ਤੋਂ ਬਾਅਦ ਉਹ ਹੱਥੋਂ ਪਾਈ ਉਹਨਾਂ ਨੇ ਕੀਤੀ ਹੈ ਤੇ ਉਹ ਗਲਤੀ ਨਾਲ ਸਾਂਬਰ ਪਿਆ, ਨਾ ਕਿ ਅਸੀਂ ਉਹ ਇੰਟੈਂਸ਼ਨਲੀ ਉਹਨਾਂ ਦੇ ਫੇਸ ਤੇ ਉਹ ਸਾਂਬਰ ਪਾਇਆ ਸੀ।
ਗੱਲ ਕੀ ਹੋਈ ਸੀ ਸਾਰੀ?
ਗੱਲ ਇਹ ਹੋਈ ਸੀ ਕਿ ਸ਼ਨੀ ਐਤਵਾਰ ਰੱਖੜੀ ਕਰਕੇ ਮੇਰੀ ਦੁਕਾਨ ਤੇ ਰਸ਼ ਬਹੁਤ ਜ਼ਿਆਦਾ ਹੁੰਦਾ। ਵੈਸੇ ਵੀ ਸ਼ਨੀ ਐਤਵਾਰ ਮੇਰੇ ਬਹੁਤ ਰਸ਼ ਹੁੰਦਾ ਤੇ ਵੇਟਿੰਗ ਘੱਟੋ ਘੱਟ ਵੀ ਪੈਂਤੀ ਤੋਂ ਚਾਲੀ ਮਿੰਟ ਦੀ, ਤੀਹ ਪੈਂਤੀ ਮਿੰਟ ਦੀ ਵੇਟਿੰਗ ਹੁੰਦੀ ਹੈ। ਇਹ ਮੇਰੇ ਕੋਲ ਆਏ ਸੀ, ਇਹਨਾਂ ਨੇ ਮੈਨੂੰ ਆਰਡਰ ਦਿੱਤਾ ਤੇ ਮੈਂ ਇਹਨਾਂ ਨੂੰ ਕਿਹਾ, ਸਪੈਸ਼ਲ ਬਾਪੂ ਜੀ ਕਹਿ ਕੇ ਬੁਲਾਇਆ ਇਹਨਾਂ ਨੂੰ ਮੈਂ ਵੀ ਤੁਸੀਂ ਬਾਜ਼ਾਰ ਕੰਮ ਜਾਇਓ, ਜੇ ਇੱਥੇ ਬਹਿਣਾ ਬਹਿ ਜਾਓ ਤੇ ਮੈਂ ਤੁਹਾਡਾ ਅੱਧੇ ਘੰਟੇ 'ਚ ਆਰਡਰ ਪੈਕ ਕਰ ਦੂੰਗਾ।
ਉਹ ਦਸ ਮਿੰਟ ਬਾਅਦ ਆ ਕੇ ਮੇਰੀ ਕੁਰਸੀ ਤੇ ਬੈਠ ਕੇ ਪੰਜ ਮਿੰਟ ਉਹਨਾਂ ਨੇ ਹੋਰ ਇੰਤਜ਼ਾਰ ਕੀਤਾ ਤੇ ਮੈਨੂੰ ਉਹ ਪੂਰੀ ਗਲਤ ਲੈਂਗੁਏਜ ਦੇ ਵਿੱਚ ਗਾਲ ਕੱਢ ਕੇ ਬੋਲੇ ਵੀ ਡੇਢ ਘੰਟਾ ਹੋ ਗਿਆ ਮੈਨੂੰ ਬੈਠਾ, ਤੂੰ ਮੈਨੂੰ ਆਰਡਰ ਕਿਉਂ ਨਹੀਂ ਦੇ ਰਿਹਾ? ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਐਡੀ ਉੱਚੀ ਮੇਰੀ ਦੁਕਾਨ ਤੇ ਨਾ ਬੋਲੋ, ਵੀ ਲੇਡੀਜ਼ ਗਾਹਕ ਬੈਠੇ ਆ, ਪੂਰਾ ਰਸ਼ ਸੀ ਉਸ ਦਿਨ, ਕੱਲ੍ਹ ਦੀ ਗੱਲ ਹੈ ਵੀ ਪੈਂਤੀ ਚਾਲੀ ਮਿੰਟ ਦੀ ਵੇਟਿੰਗ ਚੱਲ ਰਹੀ ਸੀ, ਇੰਨੇ ਕਸਟਮਰ ਸੀ ਦੁਕਾਨ ਤੇ, ਪਰ ਉਹਨਾਂ ਨੇ ਕਿਸੇ ਮੇਰੇ ਕਸਟਮਰ ਦੀ ਲਿਹਾਜ਼ ਨਹੀਂ ਕੀਤੀ, ਕਿਸੇ ਲੇਡੀਜ਼ ਦੀ ਲਿਹਾਜ਼ ਨਹੀਂ ਕੀਤੀ, ਉਹਨਾਂ ਨੇ ਗਾਲੀ ਗਲੋਚ ਚਾਲੂ ਰੱਖਿਆ। ਰੋਕਣ ਦੇ ਬਾਵਜੂਦ ਵੀ ਉਹ ਲਗਾਤਾਰ ਉਲਟਾ ਉਹ ਵੱਧ ਰਹੇ ਸੀਗੇ। ਫਿਰ ਥੋੜ੍ਹੀ ਬਹੁਤ ਸਾਡੀ ਮੈਂ ਉਹਨਾਂ ਨੂੰ ਰੋਕਿਆ, ਪਰ ਉਹ ਗੱਲ ਨਹੀਂ ਮੰਨੇ, ਖੜੇ ਹੋ ਗਏ ਕੁਰਸੀ ਤੋਂ।
ਪਰ ਸਾਂਬਰ ਕਿਵੇਂ ਫਿਰ ਪੈ ਗਿਆ ਜਿਹੜਾ?
ਸਾਂਬਰ ਜਦੋਂ ਉਹਨਾਂ ਨੇ ਦਸ ਬੰਦੇ ਬਾਅਦ ਚ ਉਹਨਾਂ ਨੇ ਫੋਨ ਕਰਕੇ, ਉਹ ਮੇਰੀ ਦੁਕਾਨ ਦੇ ਵਿੱਚ ਹੀ ਬੈਠ ਗਿਆ ਚੌਂਕੜੀ ਮਾਰ ਕੇ, ਗਿਰਨ ਤੋਂ ਬਾਅਦ ਉਹ ਬੈਠ ਗਿਆ। ਫਿਰ ਕਹਿੰਦਾ ਮੈਂ ਜਾਣਾ ਨਹੀਂ। ਫਿਰ ਉਹਨੇ ਮੇਰੇ ਸਾਹਮਣੇ ਦੋ ਦਸ ਬੰਦਿਆਂ ਨੂੰ ਬੁਲਾਇਆ, ਉਹਨਾਂ ਨੇ ਹੱਥੋਂ ਪਾਈ ਕੀਤੀ, ਉਹਦੇ ਦੌਰਾਨ ਉਹਨਾਂ ਨੇ ਸਾਂਬਰ ਪਿਆ ਜੀ। ਕੋਈ ਅਸੀਂ
ਪਰ ਤੁਹਾਡੇ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਆ?
ਹਾਂਜੀ, ਇੱਕ ਕੈਮਰਾ ਪਿੱਛੇ ਲੱਗਿਆ, ਜਿਹੜੇ ਮੇਰੇ ਬਾਕੀ ਕੈਮਰੇ ਉਹ ਸਾਰੇ ਲਾਈਵ ਚੱਲਦੇ ਆ। ਇੱਕ ਕੈਮਰੇ 'ਚ ਮੇਰੀ ਰਿਕਾਰਡਿੰਗ ਹੈ ਜਿਹਦੇ ਵਿੱਚ ਸਾਰਾ ਦਿਖਦਾ ਹੈ।
ਉਹ ਰਿਕਾਰਡਿੰਗ ਦੇਖ ਸਕਦੇ ਹੋ ਵੀ ਜਦੋਂ ਉਹ ਬੋਲੇ ਆ ਜਾਂ ਤੁਸੀਂ ਬੋਲੇ ਤਾਂ ਵੀ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਇਹੋ ਜਿਹੀਆਂ ਘਟਨਾਵਾਂ ਹੋਣੀਆਂ ਚਾਹੀਦੀਆਂ ਹੁੰਦੀਆਂ ਜੋ ਹੋਈ ਹੈ ਬਜ਼ੁਰਗ ਨਾਲ ਹੋਣੀ ਨਹੀਂ ਹੋਣੀ ਚਾਹੀਦੀ?
ਨਹੀਂ, ਬਜ਼ੁਰਗ ਨਾਲ ਅਸੀਂ ਕੁਛ ਵੀ ਨਹੀਂ ਕੀਤਾ ਜੀ।
ਤੁਹਾਨੂੰ ਅਫਸੋਸ ਹੈ ਇਸ ਗੱਲ ਦਾ?
ਨਹੀਂ, ਅਫਸੋਸ ਤਾਂ ਤਾਂ ਹੋਵੇ ਨਾ ਅਸੀਂ ਕੁਛ ਉਹਨਾਂ ਨੂੰ ਆਖਿਆ ਹੋਵੇ ਜਾਂ ਅਸੀਂ ਕਿਸੇ ਤਰ੍ਹਾਂ ਦੀ ਪਹਿਲ ਕੀਤੀ ਹੋਵੇ। ਉਹਨਾਂ ਨੇ ਕਿਸੇ ਸਾਡੀ ਕੋਈ ਲਿਹਾਜ਼ ਨਹੀਂ ਕੀਤੀ, ਨਾ ਅਸੀਂ ਉਹਨਾਂ ਨੂੰ ਕੁਛ ਆਖਿਆ। ਸਿਰਫ ਉਹ ਸਿੰਪਲ ਇੱਕ ਆਰਡਰ ਲੈਣ ਆਏ ਆ, ਗਾਹਕ ਦੀ ਤਰ੍ਹਾਂ ਅਸੀਂ ਉਹਨਾਂ ਨੂੰ ਆਰਡਰ ਦਿੱਤਾ, ਬਸ, ਹੋਰ ਕੁਛ ਵੀ ਗੱਲ ਨਹੀਂ ਹੈ। ਕੋਈ ਸਾਡਾ ਉਹਨਾਂ ਕੋਈ ਪੁਰਾਣਾ ਮਸਲਾ ਨਹੀਂ ਹੈ, ਕੋਈ ਲੈਣ ਦੇਣ ਨਹੀਂ ਹੈ। ਅਸੀਂ ਉਹਨਾਂ ਨੂੰ ਜਾਣਦੇ ਤੱਕ ਨਹੀਂ, ਇੱਕ ਗਾਹਕ ਦੇ ਤੌਰ ਤੇ ਉਹ ਸਾਡੇ ਕੋਲ ਸਮਾਨ ਲੈਣ ਆਏ ਆ, ਬਸ ਉਹ ਲੈ ਕੇ ਚਲੇ ਗਏ ਜੀ।
ਮੈਂ ਨਾ ਕਾਕਾ ਮੇਰਾ ਕਹਿੰਦਾ ਵੀ ਡੋਸਾ ਖਾਣਾ, ਮੈਨੂੰ ਲਿਆ ਦੇ ਡੈਡੀ। ਮੈਂ ਡੋਸਾ ਲੈਣ ਆਇਆ। ਜਦੋਂ ਆਇਆ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਤਿੰਨ ਡੋਸੇ ਦੇ ਦਿਓ, ਤੇ ਕਹਿੰਦੇ ਦੋ ਸੌ ਸੱਤਰ ਰੁਪਏ। ਜਦੋਂ ਮੈਂ ਦੋ ਸੌ ਸੱਤਰ ਰੁਪਏ ਇਹਨਾਂ ਨੂੰ ਪੇ ਕਰਤੇ, ਕਹਿੰਦੇ ਵੀਹ ਮਿੰਟਾਂ ਬਾਅਦ ਲੈ ਜਾਓ। ਮੈਂ ਅੱਧਾ ਘੰਟਾ ਲੱਗ ਗਿਆ। ਮੈਂ ਯਾਰ ਮੇਰੇ ਨਾਲੋਂ ਪਹਿਲਾਂ ਤੋਰੀ ਜਾਂਦੇ ਹੋ, ਮੈਨੂੰ ਦੇ ਦਿਓ। ਤੇ ਮੈਨੂੰ ਕਹਿੰਦਾ ਤੈਨੂੰ ਬਾਹਲਾ ਬੋਲਣਾ ਆਉਂਦਾ, ਤੂੰ ਬਾਹਲਾ ਬਕਵਾਸ ਕਰਦਾ। ਤੇ ਇਹ ਜਿਹੜਾ ਐਨਕਾਂ ਜਿਹੀ ਵਾਲਾ ਮੁੰਡਾ ਸੀ, ਇਹਦਾ ਨਾਂ ਨਹੀਂ ਪਤਾ ਮੈਨੂੰ, ਅਜੂਬਾ ਭਟੂਰਿਆਂ ਵਾਲੇ ਜਿਹੜੇ ਆ। ਤੇ ਇਹਨੇ, ਮੈਂ ਕੁਰਸੀ 'ਤੇ ਬੈਠਾ ਸੀ, ਕਹਿੰਦਾ ਤੂੰ ਬਾਹਲਾ ਬਕਵਾਸ ਕਰਦਾ, ਇੰਨੇ ਗਾਹਕ ਬੈਠੇ ਆ ਤੇ ਤੂੰ ਬੋਲਦਾ, ਤੇ ਇਹ ਨਹੀਂ ਤੇਰੇ ਨਾਲੋਂ ਕਾਹਲੇ ਆ। ਤੇ ਲਿਆ ਕੇ ਮੇਰੇ ਇੱਥੇ ਬੂਟ ਮਾਰਿਆ ਹਿੱਕ ਦੇ ਵਿੱਚ, ਮੈਂ ਥੱਲੇ ਡਿੱਗ ਪਿਆ। ਥੱਲੇ ਡਿੱਗ ਪਿਆ ਤੇ ਸਾਰੇ ਗਾਹਕ ਹੈਗੇ ਸੀ ਉੱਥੇ, ਤੂੰ ਤੂੰ ਮੈਂ ਮੈਂ ਹੋ ਗਈ। ਤੇ ਜਿਹੜੇ ਇਹਦੇ ਮੁਲਾਜ਼ਮ ਸੀ, ਉਹਨਾਂ ਨੇ ਮੇਰੇ ਲੱਤਾਂ ਬਾਹਾਂ ਮਾਰੀਆਂ। ਮੈਂ ਆਪਦੇ ਮੁੰਡਿਆਂ ਨੂੰ ਫੋਨ ਕੀਤਾ ਵੀ ਪੁੱਤ ਆਹ ਗੱਲ ਹੋ ਗਈ, ਮੈਂ ਤਾਂ ਵੀ ਆਹ ਗੱਲ ਹੋ ਗਈ ਮੇਰੇ ਨਾਲ।
ਇਹ ਕੀ ਪਾਇਆ ਤੁਹਾਡੇ ਉੱਤੇ? ਕੀ ਰੋਲ ਰੱਖਿਆ ਜੀ?
ਇਹ ਇਹਨਾਂ ਨੇ ਗਰਮ ਗਰਮ ਮੇਰੇ ਅੱਖਾਂ 'ਚ ਦਾਲ ਪਾਤੀ ਜੀ।
ਛੋਲੇ ਜਾਣੀ ਸੀ?
ਆ ਪਤਾ ਨਹੀਂ ਕੀ ਸਾਬਰ ਸੁਬਰ ਕੀ ਕਹਿੰਦੇ ਆ ਜੀ, ਉਹ ਪਾਤੀ, ਮੈਨੂੰ ਦਿਸਣੋਂ ਬੰਦ ਹੋ ਗਿਆ।
ਅੱਛਾ।
ਮੇਰੇ ਮੁੰਡੇ ਆ ਗਏ, ਉਹਨਾਂ ਨੇ ਆ ਕੇ ਇਹਨੂੰ ਕਿਹਾ ਵੀ ਕੀ ਗੱਲ ਹੋਈ, ਤੂੰ ਆਹ ਗੱਲ ਕੀਤੀ। ਉਹ ਮੁੰਡੇ ਮੇਰੇ ਦੇ ਵੀ ਨੱਕ 'ਤੇ ਮਾਰੀ ਮੁੱਕੀ ਮੱਕੀ ਦੇ, ਉਹਦੇ ਲਹੂ ਵਗਣ ਲੱਗ ਗਿਆ। ਤੇ ਮੁਲਾਜ਼ਮ ਵੀ ਆ ਗਏ, ਮੈਨੂੰ ਦਿਸਣੋਂ ਹਟ ਗਿਆ ਜਦੋਂ ਮੈਂ ਥੱਲੇ ਡਿੱਗ ਪਿਆ ਜੀ। ਤੇ ਮੁਲਾਜ਼ਮਾਂ ਨੇ ਮੇਰੀਆਂ ਅੱਖਾਂ 'ਚ ਪਾਣੀ ਪੂਣੀ ਪਾ ਕੇ ਤੇ ਮੈਨੂੰ ਸਾਫ਼ ਕੀਤਾ।
ਤੇ ਮੁੜ ਕੇ ਇੱਥੇ ਆ ਗਏ ਅਸੀਂ ਹਸਪਤਾਲ ਜੀ।
ਤੇ ਕਿਵੇਂ ਲੱਗਦਾ, ਦੁਕਾਨਦਾਰ ਕਿਹੋ ਜਿਹਾ ਵਰਤਾਅ ਕਰ ਰਿਹਾ ਤੁਹਾਨੂੰ, ਕਿਹੋ ਜਿਹਾ ਲੱਗਦਾ?
ਇਹ ਵਰਤਾਓ ਬਹੁਤ ਮਾੜਾ ਕੀਤਾ ਜੀ, ਬਜ਼ੁਰਗ ਬੰਦਾ ਤੇ ਜਿਹੜਾ ਮੇਰਾ ਤਾਂ ਪਹਿਲਾਂ ਹੀ ਸਰੀਰ ਉਹੋ ਜਿਹਾ, ਹੁਣ ਮੈਨੂੰ ਅੱਖਾਂ ਤੋਂ ਵੀ ਦਿਸਣੋਂ ਹਟ ਗਿਆ।
ਕੀ ਮੰਗ ਕਰਦੇ ਹੋ ਜੀ?
ਮੰਗ ਮੈਂ ਕਰਦਾ ਜੀ, ਪ੍ਰਸ਼ਾਸਨ ਜਿਹੜਾ ਇਹਨਾਂ ਦਾ ਕਾਰੋਬਾਰ ਚੈੱਕ ਕੀਤਾ ਜਾਵੇ, ਜਿਹੜੇ ਕਾਲੇ ਕਾਰੋਬਾਰ ਕਰਦੇ ਆ, ਗੰਦ ਖਵਾਈ ਜਾਂਦੇ ਲੋਕਾਂ ਨੂੰ।
ਕਿੱਥੋਂ ਦੇ ਰਹਿਣ ਵਾਲੇ ਹੋ? ਨਾਮ ਕੀ ਤੁਹਾਡਾ?
ਕਿਸ਼ਨ ਸਿੰਘ ਮੇਰਾ ਨਾਂ ਹੈ ਜੀ, ਕ੍ਰਿਸ਼ਨ ਸਿੰਘ।
ਕਿੱਥੇ ਰਹਿਣ ਵਾਲੇ ਹੋ?
ਮੈਂ ਮੁਕਤਸਰ ਦੇ ਜੀ, ਬੂੜਾ ਗੁੱਜਰ ਰੋਡ ਤੇ।